ਗੱਲ ਕਰਾਂਗੇ Palak Tiwari ਦੀ, ਸ਼ਵੇਤਾ ਤਿਵਾਰੀ ਦੀ ਡਾਟਰ। ਕੌਣ ਨਹੀਂ ਜਾਣਦਾ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਗਰਮ ਨੇ। ਇੱਕ ਇਹਨਾਂ ਦੀ ਵੀਡੀਓ ਜੋ ਹੈ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਦੋਨੋਂ ਮਾਂ ਬੇਟੀ ਨੇ ਇੱਕ ਡਾਂਸ ਕੀਤਾ ਸੀਗਾ। ਉਹ ਵੀਡੀਓ ਜੋ ਹੈ ਇੰਨੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋਈ ਕਿ ਕੋਈ ਗੈਸ ਹੀ ਨਹੀਂ ਕਰ ਪਾ ਰਿਹਾ ਸੀਗਾ ਕੌਣ ਮਦਰ ਹੈ ਔਰ ਕੌਣ ਡਾਟਰ ਹੈ। ਤੁਹਾਨੂੰ ਦੱਸ ਦਿੰਦੇ ਕਿ ਸ਼ਵੇਤਾ ਤਿਵਾਰੀ ਆਪਣੇ ਟੀਵੀ Industry ਦਾ ਬਹੁਤ ਮੰਨਿਆ ਪਰਮੰਨਿਆ ਚਿਹਰਾ, ਜਿਨ੍ਹਾਂ ਨੇ ਬਹੁਤ ਸਾਰੇ ਸੀਰੀਅਲਸ ਦੇ ਵਿੱਚ ਕੰਮ ਕਰਕੇ ਸਾਨੂੰ ਸਭ ਨੂੰ ਐਂਟਰਟੇਨ ਕੀਤਾ ਔਰ ਇੱਕ ਰਿਨਾਊਂਡ ਫੇਸ ਹੈ ਜਿਹਨੂੰ ਹਰ ਕੋਈ ਪਸੰਦ ਕਰਦਾ ਹੈ। ਸੋ ਉਹਨਾਂ ਦੀ ਹੀ ਅੱਗੋਂ ਡਾਟਰ Palak Tiwari social media ਤੇ ਆਪਣੇ ਜੋ ਹੈ ਏਅਰਪੋਰਟ Looks ਦੇ ਕਰਕੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੀ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹ ਆਪਣੇ ਡਾਂਸ ਮੂਵਸ ਦੇ ਕਰਕੇ ਔਰ ਆਪਣੇ ਐਡਵਰਟੀਜ਼ਮੈਂਟਸ ਦੇ ਕਰਕੇ ਵੀ ਬਹੁਤ ਜ਼ਿਆਦਾ ਸਰਗਰਮ ਹੈ ਸੋਸ਼ਲ ਮੀਡੀਆ ਤੇ, ਔਰ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਕੰਟੈਂਟ ਉਹਨਾਂ ਦਾ ਮੋਸਟਲੀ ਐਡਵਰਟੀਜ਼ਮੈਂਟਸ ਦਾ ਹੀ ਹੁੰਦਾ ਹੈ। ਪਰ ਇੱਕ ਇੰਟਰਵਿਊ ਦੇ ਦੌਰਾਨ Palak Tiwari ਨੇ ਬੋਲਿਆ ਹੈ ਕਿ ਉਸ ਨੂੰ ਕੋਈ ਵੀ ਸਟਾਰਟਿੰਗ 'ਚ ਪਸੰਦ ਨਹੀਂ ਕਰਦਾ ਸੀ, ਹਮੇਸ਼ਾ ਹਰ ਕੋਈ ਰਿਜੈਕਟ ਕਰਦਾ ਸੀਗਾ, ਕੋਈ ਵੀ ਮੈਨੂੰ ਦੇਖਦਾ ਸੀਗਾ, ਅੱਛਾ ਇਹ, ਅੱਛਾ ਉਹ। ਉਹਨਾਂ ਨੂੰ ਬਹੁਤ ਜ਼ਿਆਦਾ ਨੈਗਲੈਕਟ ਕੀਤਾ ਗਿਆ, ਉਹਨਾਂ ਨੂੰ ਬਹੁਤ ਜ਼ਿਆਦਾ ਜੋ ਹੈ ਪਸੰਦ ਨਹੀਂ ਕੀਤਾ ਗਿਆ। ਸੋ ਇਸ ਚੀਜ਼ ਦੇ ਲਈ ਉਹ ਡੀਮੋਟੀਵੇਟ ਤਾਂ ਨਹੀਂ ਹੋਈ, ਬਲਕਿ ਇਸ ਚੀਜ਼ ਨੂੰ ਮੋਟੀਵੇਸ਼ਨ ਲੈ ਕੇ ਉਹ ਅੱਗੇ ਵਧਦੀ ਰਹੀ, ਜਿਸ ਦੀਆਂ ਵੀਡੀਓਜ਼ ਜੋ ਨੇ ਸੋਸ਼ਲ ਮੀਡੀਆ ਤੇ ਅਸੀਂ ਦੇਖੀਆਂ ਨੇ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਉਹਨਾਂ ਦਾ ਐਕਟਿਵ ਰਹਿਣਾ ਫੈਨਸ ਦੇ ਲਈ ਬਹੁਤ ਵੱਡੀ ਗੱਲ ਹੈ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਅਗਰ ਉਹਨਾਂ ਦੇ ਰਿਲੇਸ਼ਨਸ਼ਿਪ ਦੀ ਗੱਲ ਕਰੀਏ, ਸੈਫ ਅਲੀ ਖਾਨ ਦੇ ਬੇਟੇ ਦੇ ਨਾਲ ਉਹ ਰਿਲੇਸ਼ਨਸ਼ਿਪ ਦੇ ਵਿੱਚ ਨੇ। ਹਾਲਾਂਕਿ ਇਸ ਚੀਜ਼ ਦੇ ਬਾਰੇ ਕੋਈ ਵੀ ਹਾਲੇ ਪੁਸ਼ਟੀ ਤਾਂ ਨਹੀਂ, ਪਰ ਦੋਨਾਂ ਨੂੰ ਬਹੁਤ ਅਲੱਗ-ਅਲੱਗ ਜਗ੍ਹਾਵਾਂ ਤੇ ਜੋ ਹੈ ਸਪੌਟ ਕਰਦੇ ਦੇਖਿਆ ਜਾਂਦਾ ਹੈ। ਔਰ ਹਾਲ ਹੀ ਦੇ ਵਿੱਚ ਮੈਚ ਦੇਖਣ ਦੇ ਲਈ ਪਹੁੰਚੇ ਸੀਗੇ ਇਬਰਾਹਿਮ ਕਿਸੇ ਦੇ ਨਾਲ, ਉਹ ਕੋਈ ਹੋਰ ਨਹੀਂ ਬਲਕਿ ਰਾਸ਼ਾ ਸੀਗੀ, ਰਵੀਨਾ ਟੰਡਨ ਦੀ ਡਾਟਰ। ਜਿਸ ਤੋਂ ਬਾਅਦ Palak Tiwari ਨੂੰ ਤਾਂ ਪਤਾ ਨਹੀਂ ਉਹਨਾਂ ਦਾ ਕੋਈ ਰਿਐਕਸ਼ਨ ਤਾਂ ਨਹੀਂ ਆਇਆ, ਪਰ Palak Tiwari ਉਸ ਸਮੇਂ ਨਜ਼ਰ ਨਹੀਂ ਆਈ। ਰਾਸ਼ਾ ਔਰ ਇਬਰਾਹਿਮ ਦੋਨੋਂ ਮੈਚ ਦੇਖਣ ਦੇ ਲਈ ਪਹੁੰਚੇ। ਤੇ ਉਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਇਬਰਾਹਿਮ ਹਮੇਸ਼ਾ ਜੋ ਹੈ ਸਪੌਟ ਕੀਤੇ ਜਾਂਦੇ ਨੇ ਸ਼ਵੇਤਾ ਤਿਵਾਰੀ ਦੀ ਡਾਟਰ ਦੇ ਨਾਲ, ਕਿਉਂਕਿ ਲਗਾਤਾਰ ਇਹਨਾਂ ਆਪਣੇ ਫੇਸ ਕੱਟ ਨੂੰ ਲੈ ਕੇ, ਆਪਣੀ ਫਿਜ਼ੀਕ ਨੂੰ ਲੈ ਕੇ, ਆਪਣੇ ਡਰੈਸਿੰਗ ਸੈਂਸ ਨੂੰ ਲੈ ਕੇ, ਆਪਣੇ ਮੇਕਅਪ ਨੂੰ ਲੈ ਕੇ, ਆਪਣੇ ਬੋਲਣ ਦੇ ਤਰੀਕੇ ਨੂੰ ਲੈ ਕੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਆਪਣੇ ਖਾਣ ਪੀਣ ਦੇ ਬਾਰੇ ਵੀ ਜੋ ਹੈ ਓਪਨਲੀ ਦੱਸਦੇ ਆ ਕਿ ਇਹਨਾਂ ਨੂੰ ਕੀ ਪਸੰਦ ਹੈ, ਕੀ ਨਹੀਂ। ਔਰ ਡਾਈਟਿੰਗ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਡਾਈਟ ਕਰਦੇ ਨੇ, ਪਰ ਇੰਨੀ ਵੀ ਨਹੀਂ, ਕਿਉਂਕਿ ਜਿਵੇਂ ਸ਼ਹਿਨਾਜ਼ ਕਹਿੰਦੀ ਹੈ, एक ना एक दिन तो सबने मरना ही है, तो फिर अच्छा खा के मरो। ਸੋ ਹਰ ਕੋਈ ਜੋ ਹੈ ਡਾਈਟ ਵੀ ਕਰਦਾ ਹੈ, ਫਿਟ ਵੀ ਰਹਿੰਦਾ ਹੈ, ਲੇਕਿਨ ਜੋ ਇੱਛਾ ਦਿਲ ਦੀ ਹੁੰਦੀ ਹੈ ਉਸ ਨੂੰ ਪੁਗਾਉਂਦਾ ਵੀ ਹੈ। ਸੋ ਇਦਾਂ ਹੀ ਕਲਾਕਾਰ ਜਿਹੜੇ ਨੇ ਖਾਂਦੇ ਨੇ, ਲੇਕਿਨ ਬਹੁਤ ਬੈਲੈਂਸਡ ਡਾਈਟ ਦੇ ਨਾਲ। ਇਦਾਂ ਹੀ ਸ਼ਵੇਤਾ ਤਿਵਾਰੀ ਦੀ ਡਾਟਰ Palak Tiwari social media ਤੇ ਹਮੇਸ਼ਾ ਡਾਈਟ ਦੇ ਬਾਰੇ ਵੀ ਦੱਸਦੀ ਹੈ ਔਰ ਆਪਣੇ Looks ਨੂੰ ਲੈ ਕੇ ਬਹੁਤ ਜ਼ਿਆਦਾ ਐਕਟਿਵ ਹੈ, ਕਿਉਂਕਿ ਜੋ ਨੈਕਸਟ ਜਨਰੇਸ਼ਨ ਆ ਰਹੀ ਹੈ ਉਹ ਡੇਟ ਆਫ ਬਰਥ ਤਾਂ ਨਹੀਂ ਆਪਾਂ ਕੋਈ ਇਹਨਾਂ ਦਾ ਰਿਵੀਲ ਕਰ ਸਕਦੇ, ਕਿਉਂਕਿ ਜੈਨਜ਼ੀਜ਼ ਜੋ ਹੁੰਦੇ ਨੇ, ਬੱਚੇ ਨੇ ਜੋ ਜੈਨਜ਼ੀ, ਉਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਨੈਕਸਟ ਲੈਵਲ ਐਡਵਾਂਸ ਨੇ। ਸੋ ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਵੀ ਬੱਚਿਆਂ ਨੇ ਆਪਣੇ ਨਾਲ ਹੀ ਉਨਾ ਹੀ ਸਰਗਰਮ ਕੀਤਾ, ਜਿਸ ਦੀ ਬਹੁਤ ਵੱਡੀ ਐਗਜ਼ਾਮਪਲ ਸ਼ਵੇਤਾ ਤਿਵਾਰੀ ਔਰ Palak Tiwari ਨੇ। ਉਧਰ ਰਾਸ਼ਾ ਔਰ ਰਵੀਨਾ ਟੰਡਨ, ਉਹਨਾਂ ਦਾ ਮਦਰ ਡਾਟਰ ਦਾ ਡੂਓ ਔਰ ਇੱਧਰ ਮਦਰ ਡਾਟਰ ਦਾ ਡੂਓ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਨੇ ਤੇ ਇਹਨਾਂ ਦੇ ਵੱਲੋਂ ਕੰਟੈਂਟ ਵੀ ਉੱਦਾਂ ਦਾ ਹੀ ਪੋਸਟ ਕੀਤਾ ਜਾਂਦਾ ਹੈ। ਸੋ ਨੈਗਲੈਂਸ ਜੋ ਹੈ ਇਹਨਾਂ ਦੀ ਬਹੁਤ ਜ਼ਿਆਦਾ ਅਸੀਂ ਦੇਖੀ ਹੈ, ਪੋਸਟ ਦੇ ਵਿੱਚ ਖੁਦ ਹੀ ਬੋਲ ਰਹੇ ਨੇ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਜੋ ਹੈ ਇੱਕ ਤਰ੍ਹਾਂ ਨਾਲ ਕਹਿ ਸਕਦੇ ਸੀ ਕਿ ਪਛਾੜਿਆ ਗਿਆ ਸ਼ੁਰੂ ਸ਼ੁਰੂ 'ਚ ਕਿ ਮੈਨੂੰ ਪਸੰਦ ਨਹੀਂ ਕਰ ਰਿਹਾ ਸੀ ਕੋਈ ਵੀ, ਲੇਕਿਨ ਬਹੁਤ ਅੱਛਾ ਕਰ ਰਹੀ ਹੈ Industry ਦੇ ਵਿੱਚ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਅਸੀਂ ਫਿਲਮਾਂ 'ਚ ਵੀ ਦੇਖੀਏ, ਕਿਉਂਕਿ ਗਾਣੇ ਤਾਂ ਅਸੀਂ ਬਹੁਤ ਦੇਖ ਚੁੱਕੇ ਹਾਂ ਉਹਨਾਂ ਦੇ। ਆਪਣੇ ਪੰਜਾਬੀ Industry ਦੇ ਵਿੱਚ ਵੀ ਉਹਨਾਂ ਨੇ ਗਾਣੇ ਕੀਤੇ ਨੇ ਔਰ ਟੀਵੀ Industry ਦੇ ਵਿੱਚ ਵੀ ਜਾਂ ਫਿਰ ਬਾਲੀਵੁੱਡ Industry 'ਚ ਕਦੋਂ ਕੰਮ ਕਰਨਗੇ, ਇਹਦੇ ਬਾਰੇ ਵੀ ਕੋਈ ਅਪਡੇਟ ਨਹੀਂ, ਪਰ ਜਦੋਂ ਹੀ ਆਏਗੀ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਅਸੀਂ।